ਵੇਖੋ ਬਾਈ, ਅਸ਼ਲੀਲ ਵੀਡੀਓ ਜਿਹੜੇ ਵਾਇਰਲ ਕਰਦੇ ਆ ਨਾ, ਇਹ ਇਹ ਮਤਲਬ ਕਿ ਆਪ ਹੀ ਕਰਦੇ ਆ।
ਪਿੱਛੇ ਜੀ ਜਿਹੜਾ ਇੰਸਟਾਗ੍ਰਾਮ ਤੇ ਕੋਈ ਬੱਲੂ ਰਾਮਗੜੀਆ ਨਾਲ ਵੀ ਕੋਈ ਪੱਗ ਦਾ ਮੁੱਦਾ ਲੈ ਕੇ ਕਾਫੀ ਗਰਮ ਜਿਹਾ ਰਿਹਾ ਮਾਹੌਲ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਬਾਈ, ਉਹ ਮੇਰੇ ਤੇ ਐਲੀਗੇਟ ਲੱਗ ਰਹੇ ਆ ਵੀ ਤੁਸੀਂ ਉਹਦੀ ਪੱਗ ਲਵਾਈ, ਕੋਈ ਸਾਬਤ ਕਰੇ ਵੀ ਮੈਂ ਉਹਨੂੰ ਕਿਹਾ ਵੀ ਤੂੰ ਪੱਗ ਲਾ। ਮੈਂ ਤੇ ਬਾਈ ਉਹਨੂੰ ਇਹ ਗੱਲ ਕਹੀ ਆ ਵੀ ਬਾਈ ਇਦਾਂ ਜਿੱਦਾਂ ਤੂੰ ਡੁੰਕੇ ਜੇ ਲਾਉਣਾ ਵਾ, ਇਹ ਜਨਾਨੀ ਵਾਲੇ ਕੰਮ ਛੱਡ ਦੇ, ਕਿਉਂਕਿ ਵੇਖੋ ਸਿੱਧੂ ਮੂਸੇ ਵਾਲੇ ਨੇ ਪੱਗ ਕਿੱਥੇ ਤੱਕ ਪ੍ਰਮੋਟ ਕਰਤੀ। ਇਹ ਸਾਡੀ ਪੀੜ੍ਹੀ ਤੇ ਬੜਾ ਫਰਕ ਪੈਂਦਾ ਬਾਬਾ ਜੀ, ਬਾਹਰ ਵਹਿੰਦੇ ਆ ਵੀ ਇਹ ਇਹ ਚੀਜ਼ ਇਦਾਂ ਦੇ ਸਰਦਾਰ ਹੁੰਦੇ ਆ।
ਜੀ। ਜੀ।
ਸਾਡੇ ਸਰਦਾਰ ਤੇ ਉਹ ਆ ਵੀ ਜਿਨ੍ਹਾਂ ਨੇ ਸ਼ੇਰਾਂ ਦੇ ਮੂੰਹ ਪਾੜਤੇ। ਇਹਨੇ ਆਪਣੀ ਪੱਗ ਲਾ ਕੇ, ਕਟਿੰਗ ਕਰਾ ਕੇ, ਕੁੰਡਲ ਪਵਾ ਕੇ ਤੇ ਨੱਚਣ ਟੱਪਣ ਡਿਆ ਵਾ।
ਤੇ ਤੁਸੀਂ ਕੋਈ ਉਹਨੂੰ ਫੋਨ ਤੇ ਧਮਕੀ ਵੀ ਦਿੱਤੀ ਹੈ, ਕੋਈ ਫੋਨ ਵੀ ਕੀਤਾ ਸੀ? ਜੀ।
ਜੇ ਤੁਸੀਂ ਮੈਨੂੰ ਭਰਾ ਕਿਹਾ ਤੇ ਮੈਂ ਵੀ ਤੁਹਾਡਾ ਭਰਾ ਹੀ ਆ, ਪਰ ਮੈਂ ਇਹ ਕੰਮ ਛੱਡ ਦੂੰਗਾ। ਮੈਂ ਇਹ ਥੋੜਾ ਕਿਹਾ ਵੀ ਤੂੰ ਪੱਗ ਲਾ।
ਪਰ ਇਦਾਂ ਕਿਉਂ ਆਏ ਦਿਨ ਨਿਹੰਗ ਸਿੰਘ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ, ਕੋਈ ਨਾ ਕੋਈ ਮੁੱਦਾ, ਕਿਉਂ ਇਦਾਂ ਗਰਮ ਰਹਿੰਦੇ ਨੇ ਹਰ ਟਾਈਮ?
ਨਿਹੰਗ ਸਿੰਘ ਨੇ ਇਹੋ ਜਿਹੀ ਚੀਜ਼ ਬਣਾਈ ਆ ਪਰਮਾਤਮਾ ਨੇ ਵੀ ਇਹ ਗਲਤ ਜਿਹੜੀ ਚੀਜ਼ ਆ ਇਹ ਨਹੀਂ ਸਹਾਰਦੇ। ਜਿਹੜੇ ਲੋਕੀ ਕਹਿੰਦੇ ਆ ਵੀ ਡਰ ਲੱਗਦਾ ਸਾਨੂੰ, ਮਿਲ ਕੇ ਵੇਖ ਲਓ, ਅਸੀਂ ਤੇ ਛਾਤੀ ਨਾਲ ਲਾਉਂਦੇ ਆ।
ਜੀ।
ਅਸੀਂ ਤੇ ਅਸੀਂ ਤੇ ਭਰਾ ਮੰਨਦੇ ਹਰ ਕਿਸੇ ਨੂੰ, ਅਸੀਂ ਗਲਤ ਥੋੜਾ ਕਿਸੇ ਨੂੰ ਕਹਿੰਦੇ ਆ ਬਾਬਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Star News Punjabi Tv ਤੇ ਮੈਂ ਹਾਂ ਤੁਹਾਡਾ ਆਪਣਾ ਹਨੀ ਸਿੰਘ। ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਗਰ ਸਿੰਘ ਅਕਾਲੀ ਜੀ। ਸਤਿ ਸ਼੍ਰੀ ਅਕਾਲ ਸਾਗਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਗਰ ਜੀ, ਪੰਜਾਬ ਦੇ ਮੁੱਦਿਆਂ ਤੇ ਅਸੀਂ ਅੱਜ ਗੱਲ ਕਰਨੀ ਹੈ। ਸਾਡਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਪਿਛਲੇ ਕਾਫੀ ਸਮੇਂ ਤੋਂ, ਪੰਜਾਬ ਦੇ ਵਿੱਚ ਆਏ ਦਿਨ ਗੁੰਡਾਗਰਦੀ ਹੋ ਰਹੀ ਹੈ, ਆਏ ਦਿਨ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਅ, ਅਸ਼ਲੀਲ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਬਾਈ, ਅਸ਼ਲੀਲ ਵੀਡੀਓ ਜਿਹੜੇ ਵਾਇਰਲ ਕਰਦੇ ਆ ਨਾ, ਇਹ ਇਹ ਮਤਲਬ ਕਿ ਆਪ ਹੀ ਕਰਦੇ ਆ। ਇਹ ਆ ਵੇਖੋ ਤੁਹਾਡਾ ਫੋਨ ਆ ਹੁਣ, ਤੁਹਾਡੇ ਫੋਨ ਦੇ ਵਿੱਚ ਪਰਸਨਲ ਚੀਜ਼ਾਂ ਵਾ, ਉਹ ਹੋਰ ਕਿਸੇ ਕੋਲ ਕਿੱਦਾਂ ਚੱਲ ਜੂਗੀਆਂ?
ਹੂੰ। ਜੀ।
ਠੀਕ ਆ, ਇਹ ਤੇ ਆਪਾਂ ਆਪ ਹੀ ਅੱਗੇ ਕਰਦੇ ਆ ਤੇ ਇਹ ਤਾਂ ਹੀ ਵਾਇਰਲ ਹੁੰਦੀਆਂ ਬਾਈ, ਆਪਾਂ ਕਿਸੇ ਦੇ ਇਲਜ਼ਾਮ ਨਹੀਂ ਲਾ ਸਕਦੇ ਹਨਾ, ਆਪਣੇ ਆਪਣੀ ਗਲਤੀ ਹੈ।
ਜੀ। ਜੀ। ਪਿੱਛੇ ਜੀ ਜਿਹੜਾ ਇੰਸਟਾਗ੍ਰਾਮ ਤੇ ਕੋਈ ਬੱਲੂ ਰਾਮਗੜੀਆ ਨਾਲ ਵੀ ਕੋਈ ਪੱਗ ਦਾ ਮੁੱਦਾ ਲੈ ਕੇ ਕਾਫੀ ਗਰਮ ਜਿਹਾ ਰਿਹਾ ਮਾਹੌਲ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਬਾਈ, ਉਹ ਮੇਰੇ ਤੇ ਐਲੀਗੇਟ ਲੱਗ ਰਹੇ ਆ ਵੀ ਤੁਸੀਂ ਉਹਦੀ ਪੱਗ ਲਵਾਈ, ਕੋਈ ਸਾਬਤ ਕਰੇ ਵੀ ਮੈਂ ਉਹਨੂੰ ਕਿਹਾ ਵੀ ਤੂੰ ਪੱਗ ਲਾ। ਮੈਂ ਤੇ ਬਾਈ ਉਹਨੂੰ ਇਹ ਗੱਲ ਕਹੀ ਆ ਵੀ ਬਾਈ ਇਦਾਂ ਜਿੱਦਾਂ ਤੂੰ ਡੁੰਕੇ ਜੇ ਲਾਉਣਾ ਵਾ, ਇਹ ਜਨਾਨੀ ਵਾਲੇ ਕੰਮ ਛੱਡ ਦੇ, ਕਿਉਂਕਿ ਵੇਖੋ ਸਿੱਧੂ ਮੂਸੇ ਵਾਲੇ ਨੇ ਪੱਗ ਕਿੱਥੇ ਤੱਕ ਪ੍ਰਮੋਟ ਕਰਤੀ।
ਜੀ।
ਠੀਕ ਆ, ਕਾਲੇ ਨੀਲੇ ਉਹਨੂੰ ਸਾਰੇ ਸੁਣਦੇ ਤੇ ਉਹ ਉਹਨੂੰ ਕਿੱਥੋਂ ਜਾਣਦੇ?
ਜੀ।
ਸਿਰਫ ਪੱਗ ਤੋਂ।
ਜੀ।
ਤੇ ਜਦੋਂ ਇਹ ਅੱਜ ਡੁੰਕੇ ਜੇ ਲਾਉਣ ਡਿਆ ਤੇ ਸਾਡੀ ਪੀੜ੍ਹੀ ਤੇ ਬੜਾ ਫਰਕ ਪੈਂਦਾ ਬਾਬਾ ਜੀ, ਬਾਹਰ ਵਹਿੰਦੇ ਆ ਵੀ ਇਹ ਇਹ ਚੀਜ਼ ਇਦਾਂ ਦੇ ਸਰਦਾਰ ਹੁੰਦੇ ਆ।
ਜੀ। ਜੀ।
ਸਾਡੇ ਸਰਦਾਰ ਤੇ ਉਹ ਆ ਵੀ ਜਿਨ੍ਹਾਂ ਨੇ ਸ਼ੇਰਾਂ ਦੇ ਮੂੰਹ ਪਾੜਤੇ ਹਨਾ।
ਜੀ।
ਤੇ ਮੈਂ ਸਿਰਫ ਇਹਨੂੰ ਇਹ ਗੱਲ ਸਮਝਾਈ ਵੀ ਜਾਂ ਤੇ ਆਪਣਾ ਸਟਾਈਲ ਚੇਂਜ ਕਰ, ਠੀਕ ਆ, ਤੇ ਜਾਂ ਫਿਰ ਮਤਲਬ ਇਹ ਚੀਜ਼ਾਂ ਨਾ ਕਰ। ਪਰ ਇਹਨੇ ਬਾਬਾ ਜੀ ਕੀ ਚੁਣਿਆ?
ਇਹਨੇ ਆਪਣੀ ਪੱਗ ਲਾ ਕੇ, ਕਟਿੰਗ ਕਰਾ ਕੇ, ਕੁੰਡਲ ਕਰਾ ਕੁੰਡਲ ਪਵਾ ਕੇ ਤੇ ਨੱਚਣ ਟੱਪਣ ਡਿਆ ਵਾ।
ਤੇ ਤੁਸੀਂ ਕੋਈ ਉਹਨੂੰ ਫੋਨ ਤੇ ਧਮਕੀ ਵੀ ਦਿੱਤੀ ਹੈ? ਕੋਈ ਫੋਨ ਵੀ ਕੀਤਾ ਸੀਗਾ ਕੋਈ?
ਬਾਬਾ ਜੀ, ਫੋਨ ਤੇ ਧਮਕੀ ਨਹੀਂ ਦਿੱਤੀ, ਠੀਕ ਆ, ਰਿਕਾਰਡਿੰਗਾਂ ਪਈਆਂ ਮੇਰੇ ਕੋਲ ਸਾਰੀਆਂ। ਸਿਰਫ ਇਹ ਗੱਲ ਕਹੀ ਆ ਵੀ ਤੂੰ ਆਪਣਾ ਭਰਾ ਵਾਂ ਬੱਲੂ, ਠੀਕ ਆ, ਐਦਾਂ ਕਰ ਵੀ ਆ ਜਿੱਦਾਂ ਤੂੰ ਜਿਹੜੀਆਂ ਵੀਡੀਓ ਪਾਉਣਾ, ਆਪਣਾ ਪ੍ਰੋਫੈਸ਼ਨਲ ਚੇਂਜ ਕਰ ਦੇ।
ਜੀ।
ਉਹਨੇ ਇਹ ਗੱਲ ਮੈਨੂੰ ਅੱਗੋਂ ਦੱਸੀ ਆ, ਕਹਿੰਦਾ ਠੀਕ ਆ ਬਾਬਾ ਜੀ, ਤੁਸੀਂ ਮੇਰੇ ਭਰਾ ਵਾਂ, ਜੇ ਤੁਸੀਂ ਮੈਨੂੰ ਭਰਾ ਕਿਹਾ ਤੇ ਮੈਂ ਵੀ ਤੁਹਾਡਾ ਭਰਾ ਹੀ ਆ, ਪਰ ਮੈਂ ਇਹ ਕੰਮ ਛੱਡ ਦੂੰਗਾ।
ਜੀ।
ਪਰ ਉਹਨੇ ਮੈਂ ਇਹ ਥੋੜਾ ਕਿਹਾ ਵੀ ਤੂੰ ਪੱਗ ਲਾ।
ਜੀ। ਪਰ ਕਾਫੀ ਵੀਡੀਓ ਤਾਂ ਇਹੀ ਵਾਇਰਲ ਹੋ ਰਹੀ ਕਿ ਮੈਨੂੰ ਨਿਹੰਗ ਸਿੰਘਾਂ ਵੱਲੋਂ ਧਮਕੀ ਦਿੱਤੀ ਗਈ, ਸਾਗਰ ਸਿੰਘ ਵੱਲੋਂ ਧਮਕੀ ਦਿੱਤੀ ਦਿੱਤੀ ਗਈ ਹੈ ਕਿ ਤੂੰ ਜਿਹੜੀ ਪੱਗ ਲਾਹਣ ਦਾ ਮੈਨੂੰ ਇਹਨਾਂ ਨੇ ਬੜਾ ਇੱਕ ਗਰਮ ਹੋਇਆ ਮੁੱਦਾ ਜਿਹੜਾ।
ਤੇ ਬਾਬਾ ਜੀ, ਉਹ ਸਾਬਤ ਵੀ ਕਰੇ ਨਾ, ਜਦੋਂ ਹੁਣ ਵੇਖੋ ਕਿਸੇ ਦਾ ਫੋਨ ਆਉਂਦਾ, ਠੀਕ ਆ, ਮਿੰਟੋ ਮਿੰਟ ਰਿਕਾਰਡਿੰਗ ਹੁੰਦੀ ਆ, ਤੇ ਉਹ ਸਾਬਤ ਕਰਦੇ ਕੋਈ ਵੀ ਜੇ ਮੈਂ ਕਿਸੇ ਨੂੰ ਕਿਹਾ ਵੀ ਤੂੰ ਪੱਗ ਲਾ ਕੇ ਸਾਈਡ ਤੇ ਰੱਖ ਦੇ, ਠੀਕ ਆ।
ਜੀ। ਪਰ ਇਦਾਂ ਕਿਉਂ ਆਏ ਦਿਨ ਨਿਹੰਗ ਸਿੰਘ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ, ਕੋਈ ਨਾ ਕੋਈ ਮੁੱਦਾ, ਕਿਉਂ ਇਦਾਂ ਗਰਮ ਰਹਿੰਦੇ ਨੇ ਹਰ ਟਾਈਮ?
ਵੇਖੋ ਬਈ, ਨਿਹੰਗ ਸਿੰਘ ਜਿਹੜੇ ਹੁੰਦੇ ਆ ਨਾ, ਨਿਹੰਗ ਸਿੰਘ ਨਿਹੰਗ ਸਿੰਘ ਇੱਕ ਇਹੋ ਜਿਹੀ ਚੀਜ਼ ਬਣਾਈ ਆ ਪਰਮਾਤਮਾ ਨੇ ਵੀ ਇਹ ਗਲਤ ਜਿਹੜੀ ਚੀਜ਼ ਆ ਇਹ ਨਹੀਂ ਸਹਾਰਦੇ। ਜਿੱਦਾਂ ਬਾਬਾ ਜੀ, ਪਹਿਲ ਪ੍ਰਸ਼ਾਸਨ ਨੂੰ ਹੀ ਆ।
ਪਰ ਉਹਦੇ ਲਈ ਪ੍ਰਸ਼ਾਸਨ ਵੀ ਬੈਠਾ ਹੈ ਉਹਦੇ ਲਈ। ਜੀ।
ਜਦੋਂ ਪ੍ਰਸ਼ਾਸਨ ਨਹੀਂ ਕਰਦਾ, ਫਿਰ ਚੜ੍ਹ ਕੇ ਨਿਹੰਗ ਸਿੰਘ ਜਾਂਦੇ ਆ, ਫਿਰ ਗੱਲਬਾਤ ਕਰਕੇ ਉਹ ਚੀਜ਼ ਨੂੰ ਰੋਕਦੇ ਆ।
ਜੀ। ਪਰ ਤੁਸੀਂ ਜਿੱਦਾਂ ਤੁਹਾਡਾ ਜਿਹੜਾ ਤਰੀਕਾ ਰੋਕਣ ਦਾ, ਉਹ ਕਾਫੀ ਲੋਕਾਂ ਨੂੰ ਡਰਾਵਨਾ ਹੈ, ਲੋਕੀ ਕਹਿੰਦੇ ਆ ਕਿ ਸਾਨੂੰ ਡਰ ਲੱਗਦਾ ਜਾਂ ਨਿਹੰਗ ਸਿੰਘਾਂ ਵੱਲੋਂ ਕਾਫੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਵੇਖੋ, ਜਿਹੜੇ ਲੋਕੀ ਕਹਿੰਦੇ ਆ ਵੀ ਡਰ ਲੱਗਦਾ, ਸਾਨੂੰ ਮਿਲ ਕੇ ਵੇਖ ਲਓ, ਅਸੀਂ ਤੇ ਛਾਤੀ ਨਾਲ ਉਹਨੇ ਆ।
ਜੀ।
ਅਸੀਂ ਤੇ ਅਸੀਂ ਤੇ ਭਰਾ ਮੰਨਦੇ ਹਰ ਕਿਸੇ ਨੂੰ, ਅਸੀਂ ਗਲਤ ਥੋੜਾ ਕਿਸੇ ਨੂੰ ਕਹਿੰਦੇ ਆ ਬਾਬਾ ਜੀ।
ਜੀ ਸਾਗਰ ਜੀ, ਜਿਹੜਾ ਇਹ ਕੁੱਲੜ ਪੀਜ਼ੇ ਵਾਲਾ ਜਿਹੜਾ ਕਾਫੀ ਮੁੱਦਾ ਵਾ, ਇਹ ਬਾਹਰ ਚਲੇ ਗਏ ਨੇ ਇੱਥੋਂ ਦੇਸ਼ ਛੱਡ ਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਕੁੱਲੜ ਪੀਜੇ ਵਾਲਿਆਂ ਨੂੰ ਅਸੀਂ ਜਾ ਕੇ ਸਮਝਾਇਆ ਸੀ, ਠੀਕ ਆ, ਉਹ ਜਾ ਕੇ ਪਰਚਿਆਂ ਪੁਰਚਿਆਂ ਦੇ ਵਿੱਚ ਵੜ ਗਏ ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਸਾਡੇ ਤੇ ਵੀ ਇਹ ਇਹਨਾਂ ਨੂੰ ਅਸੀਂ ਪੈਸੇ ਦਿੱਤੇ ਆ, ਇਹਨਾਂ ਨੇ ਸਾਡੇ ਕੋਲ ਪੈਸੇ ਮੰਗੇ ਆ।
ਜੀ। ਜੀ।
ਬਾਬਾ ਜੀ, ਅਸੀਂ ਤੇ ਇਹ ਗੱਲ ਕੀਤੀ ਸੀ ਵੀ ਕੈਮਰੇ ਦੇ ਵਿੱਚ ਗੱਲ ਸ਼ੁਰੂ ਹੋਈ ਆ ਤੇ ਕੈਮਰੇ ਦੇ ਵਿੱਚ ਹੀ ਮੁੱਕੂਗੀ, ਠੀਕ ਆ।
ਜੀ। ਜੀ।
ਤੇ ਜੇ ਤੇ ਜੇ ਅਸੀਂ ਪੈਸੇ ਮੰਗੇ ਜਾ ਕੇ ਕੋਈ ਇਹਨਾਂ ਨੂੰ ਧਮਕੀ ਲਾਈ ਆ ਤੇ ਸਾਨੂੰ ਪ੍ਰੂਫ ਦੇਣ, ਗੱਲ ਦੇ ਪ੍ਰੂਫ ਤੇ ਮੁੱਕਦੀ ਆ।
ਜੀ।
ਇਹ ਬਾਈ ਜੀ ਹੁਣ ਬਾਹਰ ਭੱਜ ਗਏ ਆ ਤੇ ਕੋਈ ਗੱਲ ਨਹੀਂ, ਬਾਹਰ ਵੀ ਬੜੇ ਸਿੰਘ ਆ, ਕਿਹੜੀ ਗੱਲ।
ਜੀ। ਪਰ ਇਦਾਂ ਨਾ ਕਿ ਜੇ ਹੁਣ ਉਹਨਾਂ ਨੇ ਕੋਈ ਗਲਤੀ ਕੀਤੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕੁਐਸਚਨ ਕੀਤਾ ਕਿ ਉਹਦੇ ਲਈ ਸਰਕਾਰ ਬੈਠੀ ਹੈ, ਪ੍ਰਸ਼ਾਸਨ ਬੈਠਾ ਲੋਕਲ, ਇਦਾਂ ਕਿਉਂ ਹੁੰਦਾ ਕਿ ਨਿਹੰਗ ਸਿੰਘਾਂ ਨੂੰ ਜਾ ਕੇ ਹੀ ਕਰਨਾ ਪੈਂਦਾ, ਕੋਈ ਵੀ ਵਾਰਦਾਤ ਕਰਨੀ ਪੈਂਦੀ ਹੈ? ਵੀ ਕੀ ਮੈਟਰ ਹੈ ਇਹ?
ਵੇਖੋ ਬਾਈ, ਅਸੀਂ ਤੇ ਪਹਿਲਾਂ ਵੇਖੀ ਜਾਂਦੇ ਆ, ਅਸੀਂ ਕਿਹੜਾ ਇਹਨਾਂ ਨੂੰ ਸਰਚ ਮਾਰ ਕੇ ਵੇਖਦੇ ਆ ਵੀ ਹਨਾ ਵੀ ਉੱਤੇ ਆ ਜਾਂਦੀਆਂ ਵੀਡੀਓ।
ਹੂੰ। ਹੂੰ।
ਹੁਣ ਆਪਣੇ ਅਸੀਂ ਬੱਚਿਆਂ ਨਾਲ ਬੈਠੇ ਹੁੰਦੇ ਆ, ਉਹ ਫੋਨ ਦੇ ਵਿੱਚ ਆ ਜਾਂਦੀਆਂ, ਸਾਨੂੰ ਇਹ ਚੀਜ਼ਾਂ ਲੱਗਦੀਆਂ ਬੁਰੀਆਂ, ਠੀਕ ਆ।
ਜੀ।
ਤੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਬੰਦ। ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਆ ਜਿਹੜੇ ਗੰਦੇ ਨਾਚ ਕਰਦੇ ਆ ਹਨਾ, ਇਹ ਚੀਜ਼ਾਂ ਕਰਦੇ, ਇਹਨਾਂ ਦੇ ਪਹਿਲਾਂ ਰੋਕ ਲਾਈ ਜਾਵੇ, ਇਹਨਾਂ ਦੇ ਜਾਂ ਤੇ ਸਿੱਧਾ ਪਰਚਾ ਕੀਤਾ ਜਾਵੇ, ਨਹੀਂ ਤੇ ਇਹਨਾਂ ਨੂੰ ਇੱਕ ਵਾਰੀ ਪਿਆਰ ਨਾਲ ਸਮਝਾਇਆ ਜਾਵੇ।
ਤੇ ਪ੍ਰਸ਼ਾਸਨ ਨੂੰ ਤਾਂ ਤੁਸੀਂ ਕਹਿ ਤੀ ਇੰਨੀ ਗੱਲ, ਤੁਸੀਂ ਆਪਣੇ ਜਿਹੜੇ ਤੁਹਾਡੇ ਸੋਸ਼ਲ ਮੀਡੀਆ ਨੈਟਵਰਕ ਆਪਣਾ ਵੀ ਹੋਏਗਾ, ਤੁਹਾਡੇ ਆਪਣੇ ਕਾਫੀ ਨਿਹੰਗ ਸਿੰਘ ਹੈ, ਉਹਨਾਂ ਦਾ ਤਰੀਕਾ ਵੀ ਇਸ ਤਰੀਕੇ ਨਾਲ ਹੋ ਸਕਦਾ ਜਿਸ ਤਰ੍ਹਾਂ ਤੁਸੀਂ ਸਮਝਾ ਸਕਦੇ ਹੋ। ਜ਼ਰੂਰੀ ਤਾਂ ਨਹੀਂ ਕੋਈ ਵੱਢ ਟੋਕੇ ਜਾਂ ਕਿਸੇ ਦੀ ਜਾਨ ਲੈ ਕੇ ਫੇਰ ਹੀ ਸਮਝਾਇਆ ਜਾਏਗਾ।
ਵੇਖੋ ਬਾਬਾ ਜੀ, ਕਿਸੇ ਦੀ ਨਾ ਤੇ ਜਾਨ ਲਈ ਆ, ਕਿਸੇ ਨੂੰ ਨਾ ਤੇ ਵੱਢਿਆ ਟੁੱਕਿਆ।
ਪਿੱਛੇ ਜੀ ਇੱਕ ਮੁੱਦਾ ਗਰਮ ਹੋਇਆ ਵਾ ਕਾਫੀ, ਜਿਹੜੀ ਲੇਡੀਜ਼ ਨੂੰ ਮਾਰਿਆ ਗਿਆ ਗੱਡੀ ਦੇ ਵਿੱਚ, ਵੱਢਿਆ ਟੁੱਕਿਆ ਗਿਆ ਉਹ ਯੂਟਿਊਬਰ ਨੂੰ।
ਬਾਬਾ ਜੀ ਬਾਬਾ ਜੀ ਵੇਖੋ, ਉਹਨੂੰ ਸਮਝਾਇਆ ਵੀ ਬੜੀ ਵਾਰੀ, ਠੀਕ ਆ ਜੀ, ਤੇ ਉਹ ਨਹੀਂ ਸਮਝੀ ਬਾਬਾ ਜੀ।
ਜੀ। ਨਹੀਂ, ਉਹ ਜਾਇਜ਼ ਆ ਜੋ ਕੰਮ ਹੋਇਆ ਪਹਿਲਾਂ, ਤੁਹਾਨੂੰ ਲੱਗਦਾ?
ਵੇਖੋ, ਮੈਂ ਤੇ ਇਹ ਗੱਲ ਕਹਿਣਾ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਪਤਾ ਲੱਗਣੀ ਚੀਜ਼ ਵੀ ਕੀ ਗਲਤ ਆ ਤੇ ਕੀ ਸਹੀ ਆ।
ਜੀ। ਜੀ।
ਸਮਝਦੇ ਹਜੇ ਮਤਲਬ ਉਹ ਗੱਲ ਕਲੀਅਰ ਨਹੀਂ ਹੋਈ ਕੋਈ, ਠੀਕ ਆ।
ਹੂੰ।
ਉਹ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਸਾਗਰ ਸਿੰਘ ਜੀ, ਜਿਹੜਾ ਨਸ਼ੇ ਨੂੰ ਲੈ ਕੇ ਕਾਫੀ ਪੰਜਾਬ ਦੇ ਵਿੱਚ ਆਏ ਆਏ ਦਿਨ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ੇ ਦੀ ਕਾਫੀ ਅਹ, ਕਾਫੀ ਨਸ਼ਾ ਕਰ ਰਹੀ ਹੈ ਕਾਫੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਵੇਖੋ ਬਾਈ ਜੀ, ਮੇਰੀ ਨਾ ਪਿੱਛੇ ਜੇ ਵੀਡੀਓ ਇੱਕ ਵਾਇਰਲ ਹੋਈ, ਉਹ ਸਰਦਾਰ ਮਤਲਬ ਦਾੜਾ ਕੇਸ ਰੱਖਿਆ ਹਨਾ, ਪੀਲੀ ਕੇਸ ਕੀ ਬੰਨੀ ਸਿਰ ਤੇ, ਤੇ ਉਹ ਤਮਾਕੂ ਲਾਉਂਦਾ ਸੀ ਬੰਦਾ, ਠੀਕ ਆ।
ਜੀ।
ਤੇ ਉਹਨੂੰ ਆਪਾਂ ਮਤਲਬ ਜਾ ਕੇ ਸਮਝਾਇਆ, ਉਹਦੇ ਇੱਕ ਅੱਧੀ ਚਪੇੜ ਮਾਰੀ, ਤੇ ਲੋਕਾਂ ਦੇ ਮੈਸੇਜ ਥੱਲੇ ਪਤਾ ਕੀ ਹੁੰਦੇ ਸੀ, ਆਪਣਿਆਂ ਦੇ ਹੀ ਹੁੰਦੇ ਸੀ ਜਿਹੜੇ ਸਰਦਾਰ ਬੰਦੇ ਆ, ਵੀ ਤੁਹਾਨੂੰ ਪਿਆਰ ਨਾਲ ਸਮਝਾ ਦੇਣਾ ਚਾਹੀਦਾ ਸੀ ਹਨਾ। ਵੀ ਵੇਖੋ, ਮੇਰੀ ਗੱਲ ਸੁਣੋ ਬਾਈ, ਪਿਆਰ ਨਾਲ ਸਮਝਾਉਣ ਤੇ ਉਹ ਗੱਲ ਵੀ ਹੋਣੀ ਚਾਹੀਦੀ ਆ ਪਿਆਰ ਵਾਲੀ, ਠੀਕ ਆ।
ਜੀ।
ਤੇ ਜੇ ਆਪਾਂ ਇਸ ਚੀਜ਼ ਨੂੰ ਨਜ਼ਰਅੰਦਾਜ਼ ਕਰਦੇ ਆ ਤੇ ਕੱਲ ਨੂੰ ਫਿਰ ਇਹ ਚੀਜ਼ਾਂ ਜ਼ਿਆਦੀਆਂ ਹੁੰਦੀਆਂ।
ਜਿਹੜੇ ਪੰਜਾਬ ਦੇ ਵਿੱਚ ਕਾਫੀ ਹੋਰ ਵੀ ਇਦਾਂ ਦੇ ਕਈ ਨਿਹੰਗ ਸਿੰਘ ਆ ਜਿਹੜੇ ਰਾਤ ਨੂੰ ਕਈ ਵਾਰੀ ਇਦਾਂ ਵਾ ਬਾਣਾ ਪਾ ਲੈਂਦੇ ਆ ਤੇ ਸਵੇਰੇ ਉਹ ਕੋਈ ਗਲਤ ਕੰਮ ਕਰਦੇ ਆ, ਜਾਂ ਦਿਨੇ ਬਾਣਾ ਪਾ ਲੈਂਦੇ, ਰਾਤ ਨੂੰ ਕੋਈ ਪੁੱਠੇ ਸਿੱਧੇ ਕੰਮ ਕਰਦੇ ਆ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਬਾਈ, ਇਹ ਜਿਹੜਾ ਵਾ ਨਾ, ਇਹ ਕਈ ਹੁੰਦੇ ਆ ਭੇਖੀ, ਠੀਕ ਆ।
ਜੀ।
ਜਿਨ੍ਹਾਂ ਦੇ ਜਿਹੜੇ ਭੇਖੀ ਹੁੰਦੇ ਆ ਨਾ, ਉਹ ਪੂਰੇ ਨਹੀਂ ਹੁੰਦੇ, ਠੀਕ ਆ।
ਜੀ।
ਵੇਖੋ, ਜਿਹੜਾ ਬਾਣੇ ਵਾਲਾ ਸਿੰਘ ਆ, ਕਦੀ ਵੀ ਅਤਿਆਚਾਰ ਨਹੀਂ ਕਰੂਗਾ ਕਿਸੇ ਤੇ, ਨਾ ਔਰਤ ਤੇ, ਨਾ ਬੱਚੇ ਤੇ, ਨਾ ਕਿਸੇ ਹੋਰ ਤੇ।
ਜੀ।
ਉਹ ਸਗੋਂ ਕਿਸੇ ਨੂੰ ਦਊਗਾ, ਲੈਂਦਾ ਨਹੀਂਗਾ ਉਹਦੇ ਕੋਲ, ਠੀਕ ਆ।
ਜੀ। ਜੀ। ਤੇ ਤੁਹਾਡਾ ਜਿਹੜਾ ਮਤਲਬ ਕਿ ਕਹਿਣ ਦਾ ਮਤਲਬ ਕਿ ਤੁਹਾਨੂੰ ਜਿਹੜੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਇੱਕ ਵਧੀਆ ਸੰਦੇਸ਼ ਵੱਲ ਤੋੜਦੇ ਹੋ ਕਿ ਜਿਹੜਾ ਨਸ਼ਾ ਪੱਤਾ ਉਹਨੂੰ ਬੰਦ ਕੀਤਾ ਜਾਵੇ, ਤੇ ਜਿਹੜਾ ਪ੍ਰਮੋਟ ਹੋ ਰਿਹਾ ਨਸ਼ਾ ਉਹਨਾਂ ਦੇ ਖਿਲਾਫ ਤੁਸੀਂ ਡਟ ਕੇ ਉਹਨਾਂ ਦੇ ਨਾਲ ਉਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹੋ।
ਬਿਲਕੁਲ। ਵੇਖੋ ਬਾਬਾ ਜੀ, ਨਸ਼ਾ ਬੰਦ ਕਰਨਾ ਨਸ਼ਾ ਬੰਦ ਕਰਨਾ ਸਰਕਾਰ ਦਾ ਕੰਮ ਹੈ, ਠੀਕ ਆ।
ਜੀ।
ਤੇ ਜੇ ਨਹੀਂ ਸਰਕਾਰ ਮਤਲਬ ਚਾਹੁੰਦੀ ਨਸ਼ਾ ਬੰਦ ਹੋਵੇ, ਤੇ ਫਿਰ ਮੈਂ ਇਹ ਬੇਨਤੀ ਕਰਦਾ, ਹਰ ਇੱਕ ਪਿੰਡ ਦੇ ਵਿੱਚ ਪੰਜ ਸਿੰਘ ਤਿਆਰ ਹੋਣ, ਠੀਕ ਆ।
ਜੀ।
ਸਾਰੇ ਪਿੰਡ ਦੇ ਵਿੱਚ ਝਾਤੀ ਮਾਰਨ, ਨਾ ਉੱਥੇ ਤਮਾਕੂ ਵਿਕੇ, ਠੀਕ ਆ, ਨਾ ਉੱਥੇ ਕੋਈ ਨਸ਼ਾ ਵਿਕੇ।
ਜੀ।
ਜੇ ਉੱਥੇ ਨਸ਼ਾ ਵਿਕਦਾ, ਪਹਿਲੀ ਤੌਰ ਤੇ ਪ੍ਰਸ਼ਾਸਨ ਨੂੰ ਦੇਣ, ਤੇ ਜੇ ਨ- ਪ੍ਰਸ਼ਾਸਨ ਨਹੀਂ ਮੰਨਦਾ ਤੇ ਫਿਰ ਕੋਈ ਗੱਲ ਨਹੀਂ, ਅਹ ਦੂਜੀ ਕਾਰਵਾਈ ਤੇ ਹੈਗੀ ਆ।
ਜੀ। ਇਹ ਜਿਹੜਾ ਨਸ਼ਾ ਪੱਤਾ ਹੈ, ਜਿੱਦਾਂ ਹੁਣ ਸਿਗਰਟ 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 ਲਾ ਲਓ ਜਾਂ ਤੰਬਾਕੂ ਦੀ ਪੁੜੀ ਲਾ ਲਓ ਜਾਂ ਕਾਫੀ ਖੋ- ਖੋਖੇ ਜਿਹੜੇ ਸ਼ਹਿਰ ਦੇ ਵਿੱਚ ਖੁੱਲੇ ਹੋਏ ਆ, ਉਹ ਜੇ ਉਹ ਨਸ਼ਾ ਹੈ ਤਾਂ ਸਰਕਾਰ ਇਹਨੂੰ ਕਿਉਂ ਪ੍ਰਮੋਟ ਕਰਦੀ ਹੈ, ਕਿਉਂ ਵਿਕਣ ਦਿੰਦੀ ਹੈ, ਕਿਉਂ, ਕੀ ਚੱਕਰ ਹੈ ਇਹਦੇ ਬਾਰੇ?
ਵੇਖੋ ਬਾਈ, ਹੁਣ ਸਰਕਾਰ ਇਹ ਤੇ ਸਰਕਾਰ ਨੂੰ ਬੰਦ ਕਰਨਾ ਚਾਹੀਦਾ ਕਿਉਂਕਿ ਸਰਕਾਰ ਦਾ ਕੰਮ ਆ।
ਨਹੀਂ, ਕਈ ਨਿਹੰਗ ਸਿੰਘ ਵੀ ਇੱਦਾਂ ਜਾ ਕੇ ਖੋਖੇ ਬੰਦ ਕਰਾਉਂਦੇ ਆ, ਕਈਆਂ ਦਾ ਉਹਨਾਂ ਸਮਾਨ ਸਾੜ ਦਿੰਦੇ ਕੱਢ ਕੇ ਬਾਹਰ ਕੇ, ਉਹ ਕੀ ਚੀਜ਼ ਹੈ, ਉਹ ਕੀ ਹੈ?
ਤੇ ਬਾਈ ਚੰਗੀ ਗੱਲ ਆ। ਵੇਖੋ, ਹੁਣ ਸਾਡੇ ਗੁਰੂ ਘਰ ਆ, ਗੁਰੂ ਘਰਾਂ ਦੇ ਲਾਗੇ ਉਹਨਾਂ ਨੇ ਕੀ ਕਹਿੰਦੇ ਆ, ਖੋਖੇ ਖੋਲਤੇ ਆ, ਹਨਾ।
ਹਾਂ। ਹੂੰ।
ਇਹਨਾਂ ਨੂੰ ਕਿਹਨੇ ਇਜਾਜ਼ਤ ਦਿੱਤੀ ਆ ਵੀ ਇਹ ਇਹ ਚੀਜ਼ਾਂ ਕਰੋ?
ਜੀ।
ਠੀਕ ਆ, ਤੁਸੀਂ ਕਰੋ ਆਪਣਾ। ਇਹ ਜਿਹੜਾ ਵਾ ਯੂਪੀ ਬਿਹਾਰ ਭਈਆਂ ਦਾ ਵਾ ਨਸ਼ਾ ਹੈ, ਠੀਕ ਆ।
ਜੀ।
ਸਾਡੇ ਸਿੰਘ ਨਾ ਇਹਨੂੰ ਹੱਥ ਲਾਉਂਦੇ ਆ, ਨਾ ਇਹਨੂੰ ਪਸੰਦ ਕਰਦੇ, ਨਾ ਲਾਗੋਂ ਲੰਘਦੇ ਆ, ਠੀਕ ਆ।
ਜੀ। ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਨਸ਼ੇ ਪੱਤੇ ਤੋਂ ਦੂਰ ਰਹਿਣਾ ਚਾਹੀਦਾ ਜਾਂ ਫਿਰ ਕੋਈ ਕੰਮਕਾਰ 'ਚ ਜਾਂ ਜਿੰਮ ਜਾਣਾ ਚਾਹੀਦਾ, ਉਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੈਸੇਜ?
ਵੇਖੋ, ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦਾ, ਵੀ ਆਪਾਂ ਕੇਸ ਦਾੜੇ ਰੱਖ ਕੇ ਹਨਾ ਆਪਣੀ ਪਛਾਣ ਪਛਾਨੀਏ ਆਪਾਂ। ਆਪਾਂ ਯਾਰ ਸ਼ੇਰ ਆ, ਠੀਕ ਆ। ਜੇ ਸ਼ੇਰ ਦੇ ਪੁੱਤ ਨੂੰ ਦੱਸਣਾ ਪੈ ਜੇ ਨਾ ਵੀ ਮੈਂ ਸ਼ੇਰ ਦਾ ਪੁੱਤ ਆ, ਤੇ ਉਹ ਸ਼ੇਰ ਦਾ ਪੁੱਤ ਕਹਾਉਣ ਦੇ ਲਾਇਕ ਨਹੀਂ ਹੈਗਾ, ਠੀਕ ਆ।
ਜੀ ਜੀ
ਜੇ ਆਪਾਂ ਨੂੰ ਸੌ ਦੇ ਵਿੱਚੋਂ ਦੂਰੋਂ ਪਤਾ ਲੱਗਦਾ ਵੀ ਇੱਕ ਨਿਹੰਗ ਸਿੰਘ ਖੜਿਆ ਵਾ, ਠੀਕ ਆ, ਉਹਦਾ ਪਤਾ ਲੱਗਦਾ ਵੀ ਹਾਂ ਸਿੰਘ ਖੜਿਆ, ਤੇ ਜੇ ਆਪਾਂ ਨੂੰ ਕਹਿਣਾ ਪੈ ਜੇ ਵੀ ਬਾਬਾ ਜੀ ਮੈਂ ਇਹਦਾ ਪੁੱਤ ਆ ਹਨਾ, ਤੇ ਫਿਰ ਉਹ ਚੀਜ਼ ਮਤਲਬ ਆਪਾਂ ਨੂੰ ਮੈਟਰ ਨਹੀਂ ਕਰਦੀ।
ਜੀ ਜੀ ਪਰ ਤੁਸੀਂ ਕੋਈ ਇਦਾਂ ਦਾ ਮੈਸੇਜ ਵੀ ਆਪਣੇ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਹੋ ਕੋਈ ਨਸ਼ੇ ਦੇ ਖਿਲਾਫ ਜਾਂ ਨਸ਼ੇ ਦੇ ਕਿਹੜਾ ਕਿੱਦਾਂ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ ਨਸ਼ੇ ਵੱਲ ਤੁਰਦੀ ਜਾ ਰਹੀ ਹੈ?
ਵੇਖੋ, ਜਿਹੜਾ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਹਨਾ, ਉਹਨਾਂ ਨੇ ਵੇਖੋ ਕਿੰਨਾ ਚੰਗਾ ਕੰਮ ਕੀਤਾ।
ਜੀ। ਜੀ।
ਉਹਨਾਂ ਨੇ ਖਾਲਸਾ ਵੀਰ ਚਲਾਈ ਹਨਾ, ਤੇ ਜਿਹੜੇ ਜਿਹਨਾਂ ਜਿਹੜੇ ਨਸ਼ੇ ਕਰਦੇ ਸੀ, ਜਿਹੜੇ ਮੁੰਡੇ ਨਸ਼ੇ ਦੇ ਵਿੱਚ ਧਸੇ ਸੀ, ਉਹਨਾਂ ਨੂੰ ਮੁੜ ਉਹਨੇ ਫਿਰ ਆਸ ਜਗਾਈ, ਕੱਢਿਆ ਉਹ ਨਸ਼ੇ ਚੋਂ, ਠੀਕ ਆ, ਉਹ ਗੁਰੂ ਵਾਲੇ ਬੰਨੇ ਤੋਰੇ।
ਜੀ।
ਤੇ ਆਪਾਂ ਇਹ ਫੇਰ ਚਾਹੁੰਦੇ ਆ ਇਹ ਵੀ ਜਿੱਥੋਂ ਤੱਕ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਆ, ਉੱਥੋਂ ਤੱਕ ਕੋਈ ਸਿੰਘ ਆਵੇ, ਸਿੰਘ ਆ ਕੇ ਪੰਜ ਪਿਆਰਿਆਂ ਕੋਲ ਇਜਾਜ਼ਤ ਲੈ ਕੇ ਉਹ ਖੜੇ ਤੇ ਮਤਲਬ ਆ ਫੇਰ ਖਾਲਸਾ ਵੀਰ ਚਲਾਈ ਜਾਵੇ ਤੇ ਨਸ਼ੇ ਪੱਤੇ ਤੋਂ ਜਿਹੜਾ ਇਹ ਮੁਕਤ ਕਰਾਇਆ ਜਾਵੇ।
ਜੀ। ਜਿਹੜਾ ਕਿ ਇਹ ਇੱਕ ਮੁੱਦਾ ਕਾਫੀ ਹੈ ਥੋੜੇ ਦਿਨਾਂ ਤੋਂ ਵਾਇਰਲ ਹੋ ਰਿਹਾ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਜੇਲ੍ਹ ਦੇ ਵਿੱਚੋਂ ਲੋਕਾਂ ਵੱਲੋਂ ਮੈਸੇਜ ਆ ਰਹੇ ਕਿ ਨਸ਼ੇ ਪੱਤੇ ਦੇ ਬਾਰੇ ਕਿ ਨਸ਼ਾ ਕੀਤਾ ਜਾ ਰਿਹਾ, ਉਹ ਕੀ ਹੈ ਸਾਰਾ ਮੁੱਦਾ?
ਕਿੰਨਾ ਦੇ ਮੈਸੇਜ ਆ ਰਹੇ?
ਜਿਹੜੇ ਜੇਲ੍ਹ ਦੇ ਵਿੱਚ ਕਾਫੀ ਲੋਕ ਨੇ, ਸੌਰੀ, ਵੀਡੀਓ ਵਾਇਰਲ ਹੋ ਰਹੀ ਹੈ, ਜਿੱਦਾਂ ਕਿ ਬਾਜੇ ਕੇ ਲਾ ਲਓ ਜਾਂ ਕੁਝ ਵੀ ਕਹਿ ਰਹੇ ਆ ਕਿ ਉਹ ਕਹਿੰਦੇ ਸਾਨੂੰ ਪੁਲਿਸ ਵੱਲੋਂ ਬੰਦਕ ਬਣਾ ਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ ਕਿ ਨਸ਼ੇ ਦੇ ਮਾਮਲੇ 'ਚ, ਉਹਦੇ ਬਾਰੇ ਕੀ ਕਹਿਣਾ?
ਤੁਸੀਂ ਕਹਿੰਦੇ ਆ ਵੀ ਉਹ ਕਹਿੰਦੇ ਆ ਵੀ ਨਸ਼ਾ ਕਰਦੇ ਆ ਅੰਦਰ ਬਹਿ ਕੇ।
ਜੀ।
ਬਾਬਾ ਜੀ ਕੋਈ ਸਾਬਤ ਕਰਦੇ ਵੇਖੋ, ਜਦੋਂ ਨਸ਼ਾ ਜਿਹੜਾ ਬੰਦਾ ਨਸ਼ਾ ਕਰਦਾ ਭਾਵੇਂ ਗੋਲੀ ਖਾਂਦਾ ਵਾ, ਉਹਦਾ ਟੈਸਟ ਕਰਾ ਕੇ ਉਹ ਰਿਪੋਰਟਾਂ ਦਿਓ।
ਜੀ।
ਜੇ ਰਿਪੋਰਟ ਦਿੰਨੇ ਆ ਤੁਸੀਂ ਤੇ ਫਿਰ ਸਾਬਤ ਹੁੰਦਾ ਨਾ, ਇਹ ਤਾਂ ਕਹਿਣ ਨਾਲ ਥੋੜਾ ਸਾਬਤ ਹੋ ਜੂ।
ਜੀ, ਕਿਉਂਕਿ ਉਹ ਆਪ ਨਸ਼ੇ ਦੇ ਖਿਲਾਫ ਮੁਹਿੰਮ ਚਲਾ ਰਹੇ ਆ, ਕਾਫੀ ਪੰਜਾਬ ਦੇ ਵਿੱਚ ਕਾਫੀ ਨੌਜਵਾਨ ਉਹਨਾਂ ਨਾਲ ਜੁੜਦੇ ਆ।
ਬਿਲਕੁਲ ਬਿਲਕੁਲ।
ਠੀਕ ਹੈ, ਉਹ ਕਾਫੀ ਇਸ ਟਾਈਮ ਮਤਲਬ ਕਿ ਮੁੱਦਾ ਜਿਹੜਾ ਕਾਫੀ ਗਰਮ ਹੈ, ਉਹ ਉਹ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੇ ਰਾਏ ਤੇ ਚੱਲੇਗੀ?
ਵੇਖੋ ਬਾਬਾ ਜੀ, ਜਿਹੜਾ ਅੰਮ੍ਰਿਤਪਾਲ ਆ ਨਾ, ਉਹਨੇ ਇੰਨੇ ਅੰਮ੍ਰਿਤ ਸੰਚਾਰ ਕਰਾਏ ਹਨਾ, ਉਹ ਜਿਹੜੇ ਜਿਹੜੇ ਜਿੱਦਾਂ ਵੇਖੋ ਸੌ ਬੰਦੇ ਨੇ ਅੰਮ੍ਰਿਤ ਛਕਿਆ, ਠੀਕ ਆ, ਉਹਨਾਂ ਦੇ ਵਿੱਚੋਂ ਸੌ ਨੇ ਛਕ ਕੇ ਪੰਜਾਹ ਪਰਸੈਂਟ ਰਹਿ ਗਏ ਤੇ ਪੰਜਾਹ ਮਤਲਬ ਟੁੱਟ ਗਏ ਗੁਰੂ ਤੋਂ, ਠੀਕ ਆ।
ਜੀ। ਜੀ। ਜੀ।
ਤੇ ਉਹਨਾਂ ਨੂੰ ਖੜਾ ਕਰਨ ਵਾਸਤੇ ਇੱਕ ਵਾਰੀ ਫੇਰ ਤੋਂ ਕੋਈ ਸਿੰਘ ਚਾਹੀਦਾ ਆਪਾਂ ਨੂੰ।
ਬਿਲਕੁਲ। ਸੋ ਇਹ ਸੀਗੇ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਸਾਗਰ ਸਿੰਘ ਅਕਾਲੀ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਟੂਡੀਓ ਵਿੱਚ ਪਹੁੰਚਣ ਲਈ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Star News Punjabi.